ਗੁਰੂ ਗੁਰੂ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾ ਰਹੇ। ਅੱਜ ਆਪਾਂ ਜਗਤ ਦੇ ਤਾਰਕ ਜਗਤ ਗੁਰੂ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਧਾਈਆਂ ਦੇਣ ਵਾਸਤੇ ਆਏ। ਸਾਰੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਕਿਉਂਕਿ ਵਧਾਈਆਂ ਜਿਨ੍ਹਾਂ ਦਾ ਜਨਮ ਹੋਵੇ ਉਹਨਾਂ ਨੂੰ ਨਹੀਂ ਵਧਾਈਆਂ ਬਜ਼ੁਰਗਾਂ ਨੂੰ ਦਿੱਤੀਆਂ ਜਾਂਦੀਆਂ। ਸੋ ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵਧਾਈਆਂ ਦੇਣ ਵਾਸਤੇ, ਗੁਰੂ ਨਾਨਕ ਦੇ ਘਰੋਂ ਖੁਸ਼ੀਆਂ ਲੈਣ ਵਾਸਤੇ ਆਏ। ਤੋਂ ਮੇਰੇ ਤੋਂ ਪਹਿਲਾਂ ਆਪ ਜੀ ਨੇ ਮਹਾਂਪੁਰਖਾਂ ਤੋਂ ਪਰਮੇਸ਼ਰ ਦੇ ਘਰ ਦੀ ਵਡਿਆਈ, ਪਰਮੇਸ਼ਰ ਦੇ ਘਰ ਦੀ ਉਸਤਤ, ਪਰਮੇਸ਼ਰ ਦੇ ਘਰ ਦੀ ਸਿਫਤ ਸ਼ਰਵਣ ਕੀਤੀ।
ਇੱਧਰ ਇੱਧਰ ਬਹਿ ਜਾਓ।
ਸਤਿਗੁਰੂ ਜੀ ਕਹਿੰਦੇ ਜਦੋਂ ਵੀ ਇਹੋ ਜਿਹਾ ਸਮਾਂ ਮਿਲਿਆ, ਆਪ ਜੀ ਨੇ ਸ਼ਬਦ ਦੇ ਅੰਦਰ ਸਰਵਣ ਕੀਤਾ, ਹਰ ਮੰਗਲ ਗਾਓ ਸਖੀ, ਕਿ ਜਦੋਂ ਇਹੋ ਜਿਹਾ ਸਮਾਂ ਮਿਲੇ ਤੇ ਉਸ ਪਰਮੇਸ਼ਰ ਦੇ ਗੁਣਾਂ ਦਾ ਗਾਇਨ ਕਰਨਾ ਚਾਹੀਦਾ ਹੈ। ਫਿਰ ਹੋਰ ਸਤਿਗੁਰੂ ਜੀ ਖੁਸ਼ੀਆਂ ਬਖਸ਼ਿਸ਼ ਕਰਦੇ ਹਨ। ਸਾਰੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਕਿਉਂਕਿ ਮੇਰੇ ਤੋਂ ਪਹਿਲਾਂ ਮਹਾਂਪੁਰਖ ਸਾਡੇ ਪਰਮੇਸ਼ਰਾਨੰਦ ਜੀ ਮਹਾਰਾਜ ਇੱਕ ਗੱਲ ਤੇ ਜ਼ੋਰ ਦੇ ਰਹੇ ਸਨ ਕਿ ਜੇ ਇਸ ਜੀਵ ਦੇ ਪੱਲੇ ਪਰਮੇਸ਼ਰ ਦਾ ਨਾਮ ਨਹੀਂ ਨਾ, ਤੇ ਕਹਿੰਦੇ ਇਹ ਪਸ਼ੂ ਦੇ ਸਮਾਨ ਹੈ। ਸਾਰੇ ਬੋਲੋ ਸਤਨਾਮ ਸ਼੍ਰੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਇੱਕ ਆਪ ਜੀ ਬਚਨ ਕਰਦੇ ਸੁਣਦੇ ਹੋ ਕਿ ਏਕ ਭਗਤ ਭਗਵਾਨ ਜਿਹ ਪ੍ਰਾਨੀ ਕੇ ਨਾਹੇ ਮਨ। ਜੇ ਇੱਕ ਪਰਮੇਸ਼ਰ ਦੀ ਬੰਦਗੀ ਜਿਸ ਪ੍ਰਾਣੀ ਦੇ ਮਨ ਦੇ ਵਿੱਚ ਨਹੀਂ, ਕਿਉਂਕਿ ਬਾਰ-ਬਾਰ ਸਤਿਗੁਰੂ ਜੀ ਨੇ ਸਾਨੂੰ ਇਹੋ ਹੀ ਦਰਸਾਣਾ ਕੀਤਾ ਹੈ ਕਿ ਸੰਸਾਰ ਦੇ ਵਿੱਚ ਤੂੰ ਆਇਆ ਕਾਹਦੇ ਵਾਸਤੇ ਆਇਆ, ਤੈਨੂੰ ਸਮਝਣਾ ਪਏਗਾ। ਚੇਤਾ ਹੀ ਤਾਂ ਚੇਤ ਸਾਹਿਬ ਸੱਚਾ ਸੋ ਧਣੀ। ਜੇ ਤੈਨੂੰ ਚੇਤੇ ਹੋ ਗੱਲਾਂ ਤੇ ਜ਼ਰੂਰ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ। ਸਤਿਗੁਰੂ ਜੀ ਅਗਲੀ ਪੰਕਤੀ, ਨਾਨਕ ਸਤਿਗੁਰ ਸੇਵ ਚੜ ਬੋਹਿਤ ਭਵਜਲ ਪਾਰ ਪਾਉ। ਜੇ ਪਰਮੇਸ਼ਰ ਦੀ ਬੰਦਗੀ ਕਰੇਗਾ ਤੇ ਤੂੰ ਨਾਮ ਦੇ ਜਹਾਜ਼ ਤੇ ਚੜ੍ਹ ਕੇ ਭਵਜਲ ਤੋਂ ਪਾਰ ਹੋ ਜਾਏਗਾ। ਸਾਰੇ ਬੋਲੋ ਸਤਨਾਮ ਸ਼੍ਰੀ। ਕਿਉਂਕਿ ਹੁਣ ਭਵਜਲ ਤੋਂ ਪਾਰ ਹੋਣ ਦਾ ਇੱਕੋ ਹੀ ਤਰੀਕਾ ਹੈ, ਉਹ ਹੈ ਸਾਧੂਆਂ ਦੀ ਸੰਗਤ। ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦਾ ਵੀ ਇੱਕ ਬਚਨ ਆਉਂਦਾ, ਕਹਿੰਦੇ ਮਨ ਲੋਭੀ ਮਨ ਲਾਲਚੀ ਮਨ ਕੀ ਮਿਟੈ ਨਾ ਮੈਲ, ਸ਼੍ਰੀ ਚੰਦਰ ਜਬ ਸੰਤ ਮਿਲੇ ਤਬ ਲਗ ਮਿਲੇ ਇਸ ਗੈਲ। ਕਹਿੰਦੇ ਜਦੋਂ ਇਹ ਸਾਧੂਆਂ ਦੀ ਸੰਗਤ ਹੋਏਗੀ, ਸਾਧੂਆਂ ਦਾ ਮਿਲਾਪ ਹੋ ਜਾਏਗਾ ਤੇ ਇਹਨੂੰ ਰਸਤਾ।